ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਲੈ ਕੇ ਆਏ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ। ਅੱਜ ਲੈ ਕੇ ਆਏ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ। ਸਿਲਕ ਪਸ਼ਮੀਨੇ ਦੇ ਵਿੱਚ ਰਹਿਣਗੇ, ਡਾਇਮੰਡ ਕ੍ਰਸ਼ ਦੇ ਵਿੱਚ ਰਹਿਣਗੇ, ਚੈੱਕ ਟਿਸ਼ੂ ਦੇ ਵਿੱਚ ਰਹਿਣ ਵਾਲੇ ਆ ਜੀ ਤੇ ਮਖਮਲੀ ਸਿਲਕ ਤੇ ਰਹਿਣ ਵਾਲੇ ਅੱਜ ਦੇ ਜਿਹੜੇ ਪੀਸ ਰਹਿਣਗੇ, ਸੂਟ, ਸੌਰੀ, ਸੂਟ ਰਹਿਣਗੇ ਬੁਟੀਕ ਵਰਕ ਦੇ। ਤੇ ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੁਸੀਂ District Mansa Budhlada ਤੋਂ ਬਿਲੋਂਗ ਕਰਦੇ ਆ ਜੀ ਅਸੀਂ। ਤੇ ਤੁਸੀਂ ਜੇਕਰ ਆ ਰਹੇ ਹੋ ਭਿੱਖੀ ਰੋਡ ਤੋਂ, ਠੀਕ ਹੈ ਜੀ, ਬੁਢਲਾਡਾ ਐਂਟਰ ਹੁੰਦੇ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪਹਿਲਾਂ ITI ਤੇ ਆਉਣਾ ਪਏਗਾ। ITI ਤੇ ਆ ਕੇ ਸਾਹਮਣੇ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ, ਰੇਲਵੇ ਪੁਲ, ਉਹਨੂੰ ਪੂਰਾ ਕ੍ਰਾਸ ਕਰਨਾ ਜੀ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆ ਕੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਆਉਣਾ ਜੀ ਰਾਈਟ ਸਾਈਡ ਤੇ ਰਾਈਟ ਸਾਈਡ ਆ ਕੇ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਦੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ, ਅੱਜ ਦੀ ਵੀਡੀਓ ਲੱਗੇ ਸਟਾਰਟ ਕਰਨ। ਅੱਜ ਦੇ ਜਿਹੜੇ ਸੂਟ ਲੈ ਕੇ ਆਏ, ਬਹੁਤ ਹੀ ਪਿਆਰੇ ਜਿਹੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਰਹੂਗਾ ਸੂਟ। ਸਿਲਕ ਪਸ਼ਮੀਨੇ 'ਚ ਰਹਿਣਾ ਜੀ। ਸਟੱਫ ਜਿਹੜਾ ਰਹਿਣਾ ਜੀ, ਇਹ ਰਹਿਣਾ ਭੁਪਿੰਦਰਾ ਬ੍ਰਾਂਡ ਦਾ ਸਟੱਫ ਇਹ ਤੇ ਯੂਜ਼ ਹੋਇਆ। ਮਿਸ਼ਨ 2 ਭੁਪਿੰਦਰਾ ਬ੍ਰਾਂਡ ਦਾ ਸਟੱਫ ਅਸੀਂ ਯੂਜ਼ ਕੀਤਾ। ਡਬਲ ਟੋਨ ਰਹਿਣਾ ਪਸ਼ਮੀਨਾ, ਸਿਲਕ ਪਸ਼ਮੀਨਾ ਜੀ ਤੇ ਮਹਿਰੂਨ ਕਲਰ ਆਊਗਾ ਜੀ। ਤੇ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਰਹੂਗਾ ਇਹਦਾ ਨੈਕ ਵਰਕ। 43, 44, 42 ਤੱਕ ਤੁਸੀਂ ਇਹਨੂੰ ਬਣਾ ਸਕਦੇ ਹੋ ਰੈਡੀ ਕਰ, ਉੱਪਰ ਨੈਕ ਤੋਂ ਐਡਜਸਟ ਕਰ ਸਕਦੇ ਹੋ ਜੀ ਇਹਨੂੰ 43, 44 ਤੇ 44 ਤੱਕ, ਠੀਕ ਹੈ ਜੀ। ਇਹਨੂੰ ਤੁਸੀਂ ਰੈਡੀ ਕਰ ਸਕਦੇ ਹੋ। ਤੇ ਲਓ ਜੀ, ਬੜਾ ਸੋਹਣਾ ਜਿਹਾ ਬਣਿਆ ਹੋਇਆ ਘੇਰਾ ਇਹਦਾ, ਜਿਹੜਾ ਘੇਰਾ 21 ਇੰਚ ਬਣਿਆ ਹੋਇਆ, ਪਰ ਜਿਹੜਾ ਹਿੱਪ ਹੈ ਇਹਦਾ ਕੋਈ ਇਸ਼ੂ ਨਹੀਂ ਹੈ। ਹਿੱਪ ਤੁਸੀਂ ਜਿੰਨੀ ਮਰਜ਼ੀ ਰੈਡੀ ਕਰ ਲਓ, 21 ਤੋਂ ਵਧਾ ਵੀ ਸਕਦੇ ਹੋ, 21 ਤੋਂ ਘਟਾ ਵੀ ਸਕਦੇ ਹੋ, ਠੀਕ ਹੈ ਜੀ। ਹਿੱਪ ਤੱਕ ਨਹੀਂ ਆਉਂਦਾ ਵਰਕ, ਜਿੰਨੀ ਮਰਜ਼ੀ ਤੁਸੀਂ ਇਹਦੀ ਹਿੱਪ ਰੈਡੀ ਕਰ ਸਕਦੇ ਹੋ। ਘੇਰਾ 21 ਇੰਚ ਰੈਡੀ ਹੋਣਾ ਇਹਦਾ। ਏ ਸ਼ੇਪ ਦੇ ਲਓ ਜਾਂ ਸਿੰਪਲ ਰੈਡੀ ਕਰ ਲਓ, ਤੁਹਾਡੇ ਤੇ ਡਿਪੈਂਡ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ। ਲਓ, ਇਹ ਰਹਿਣਾ ਇਹਦਾ ਫਰੰਟ, ਠੀਕ ਹੈ ਜੀ, ਫਰੰਟ ਆਊਗਾ ਤੇ ਇਹ ਆਊਗਾ ਜੀ ਬੈਕ ਵਰਕ। ਬਹੁਤ ਹੀ ਪਿਆਰਾ ਜਿਹਾ ਸੂਟ ਅਸੀਂ ਰੈਡੀ ਕੀਤਾ ਤੁਹਾਡੇ ਵਾਸਤੇ। ਇਹ ਆਉਣਾ ਜੀ ਬੈਕ, ਠੀਕ ਹੈ, ਬੈਕ ਤੇ ਵਰਕ ਆਉਣਾ ਜੀ ਇਹਦਾ। ਇਹਦੀ ਬੈਕ ਰਹਿਣੀ ਹੈ, ਬੈਕ ਨੈਕ ਬਣਿਆ ਹੋਇਆ, ਨੀਚੇ ਇਹਦਾ ਬਣਿਆ ਹੋਇਆ ਘੇਰਾ। ਲਓ, ਜਰੀ ਦਾ ਵਰਕ ਹੋਇਆ ਜੀ ਇਹਦੇ ਉੱਪਰ, ਜਰੀ ਵਰਕ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਨਜ਼ਦੀਕ ਤੋਂ ਤੁਹਾਨੂੰ ਚੈੱਕ ਕਰਵਾ ਦਾਂਗੇ, ਪੂਰੀ ਫਿਨਿਸ਼ਿੰਗ ਦੇ ਨਾਲ ਹੋਇਆ ਇਹਦੇ ਉੱਪਰ ਵਰਕ। ਤੇ ਸਲੀਵਸ ਦਿਖਾਵਾਂਗੇ ਜੀ। ਬੈਕ ਦਾ ਵਰਕ ਸੀ, ਬੈਕ ਦੇ ਵੀ ਨੈਕ ਤੇ ਵਰਕ ਹੋਇਆ, ਨੀਚੇ ਘੇਰੇ ਤੇ ਵਰਕ ਹੋਇਆ, ਚਾਕਾਂ ਤੇ ਵਰਕ ਹੋਇਆ, ਠੀਕ ਹੈ ਜੀ। ਇਹ ਆਊਗਾ ਜੀ ਇਹਦਾ ਫਰੰਟ, ਠੀਕ ਹੈ, ਫਰੰਟ ਤੇ ਵਰਕ ਹੈ। ਸਲੀਵਸ ਚੈੱਕ ਕਰਵਾ ਦਿੰਨੀ ਆ, ਸਲੀਵਸ ਦਾ ਵਰਕ ਵੀ ਬਹੁਤ ਪਿਆਰਾ ਜੀ ਇਹਦਾ। ਲਓ, ਇਹ ਰਹੂਗਾ ਜੀ ਸਲੀਵਸ ਦਾ ਵਰਕ, ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਰਹਿਣ ਵਾਲਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1600 ਰੁਪਏ ਦੇ ਵਿੱਚ ਇਹ ਸੂਟ ਦਵਾਂਗੇ ਜੀ ਸਿਲਕ ਪਸ਼ਮੀਨੇ ਦਾ। 1600 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਚੈੱਕ ਕਰੋ, ਲੁੱਕ ਦਿਖਾਵਾਂਗੇ ਸੂਟ ਦੀ ਕਿੱਦਾਂ ਆਉਣੀ ਹੈ। ਚੈੱਕ ਕਰੋ, ਬਹੁਤ ਪਿਆਰਾ ਸੂਟ ਲੱਗਦਾ ਜੀ।
ਲਓ ਜੀ, ਚੈੱਕ ਕਰੋ ਜੀ, ਐਦਾਂ ਸੂਟ ਦੀ ਲੁੱਕ ਆਉਣੀ ਹੈ। ਬਹੁਤ ਪਿਆਰਾ ਸੂਟ ਬਣਨਾ ਸਿਲਕ ਪਸ਼ਮੀਨੇ ਦੇ ਵਿੱਚ ਇਹ। ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਦੇਖ ਸਕਦੇ ਹੋ। ਕਾਫੀ ਇੰਸਟਾ ਦਾ ਫੇਮਸ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ ਰੈਡੀ ਕਰਵਾ ਕੇ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਇੰਸਟਾ ਦਾ ਫੇਮਸ ਜੀ। ਸੇਮ ਦੇ ਤੁਹਾਨੂੰ ਦੋ ਕਲਰ ਮਿਲ ਜਾਣੇ ਆ, ਸੇਮ ਮਹਿਰੂਨ ਕਲਰ 'ਚ ਦੋ ਕਲਰ ਮਿਲਣਗੇ ਤੁਹਾਨੂੰ ਇਹ ਵਾਲੇ ਸੂਟ ਦੇ। ਤੇ ਦੂਸਰਾ ਕਲਰ ਆਊਗਾ ਜੀ, ਇੱਕ ਮਹਿਰੂਨ ਕਲਰ ਇਹ ਵਾਲਾ ਮਿਲੂਗਾ, ਦੂਸਰਾ ਕਲਰ ਆਊਗਾ ਜੀ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਗ੍ਰੀਨ ਤੇ ਮਹਿਰੂਨ ਦੀ ਡਬਲ ਟੋਨ ਹੈ ਜੀ। ਬਹੁਤ ਪਿਆਰਾ ਜੀ ਇਹ ਵੀ ਸੂਟ ਰਹੂਗਾ। ਲਓ, ਸਿਲਕ ਪਸ਼ਮੀਨੇ ਤੇ ਰਹਿਣਾ ਜੀ, ਗ੍ਰੀਨ ਤੇ ਮਹਿਰੂਨ ਦੀ ਡਬਲ ਟੋਨ ਰਹਿਣੀ ਹੈ। ਚੈੱਕ ਕਰੋ ਜੀ। ਲਓ, ਬੜਾ ਪਿਆਰਾ ਜਿਹਾ ਬਣਿਆ ਹੋਇਆ ਨੈਕ ਵਰਕ, ਨੀਚੇ ਬਣਿਆ ਹੋਇਆ ਘੇਰਾ ਵਰਕ। ਠੀਕ ਹੈ ਜੀ, ਨੈਕ ਵਰਕ ਬਣਿਆ ਹੋਇਆ, ਇਹ ਬਣਿਆ ਹੋਇਆ ਘੇਰਾ ਵਰਕ ਜੀ ਇਹਦਾ। ਠੀਕ ਹੈ ਜੀ, ਇਹ ਵਾਲੀ ਆਊਗੀ, ਇਹਦਾ ਸਲੀਵਸ ਦਾ ਵਰਕ ਰਹੂਗਾ। ਲਓ ਜੀ, ਚੈੱਕ ਕਰ ਲਓ ਜੀ, ਸਲੀਵਸ ਦਾ ਵਰਕ ਹੈ। ਇਹ ਆਊਗਾ ਜੀ ਬੈਕ ਵਰਕ। ਬੈਕ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਰਹੂਗੀ ਇਹਦੀ ਬੈਕ। ਲਓ ਦੇਖੋ ਜੀ, ਨੈਕ ਬਣਿਆ ਹੋਇਆ, ਨੀਚੇ ਬਣਿਆ ਹੋਇਆ ਇਹਦਾ ਘੇਰਾ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ। ਠੀਕ ਹੈ ਜੀ, ਬੈਕ ਫਰੰਟ ਦੋਨੋਂ ਰੈਡੀ ਹੈ ਤੇ ਸਲੀਵਸ ਦੇ ਉੱਪਰ ਵੀ ਕੰਮ ਦਿਖਾ ਦਿੰਦੇ ਤੁਹਾਨੂੰ। ਲਓ, ਸਲੀਵਸ ਦੇ ਉੱਪਰ ਵਰਕ ਦੇਖੋ ਜੀ ਇਹਦਾ। ਲਓ ਜੀ, ਇਹ ਆਉਣਾ ਜੀ ਸਲੀਵਸ ਦਾ ਵਰਕ। ਠੀਕ ਹੈ ਜੀ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 1600 ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਸਿਲਕ ਪਸ਼ਮੀਨੇ ਦਾ। 1600 ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਜੀ, ਬਹੁਤ ਹੀ ਪਿਆਰਾ ਜਿਹਾ ਰੈਡੀ ਹੋਇਆ। ਲਓ, ਇਹਦੇ ਵਿੱਚ ਇੱਕ ਕਲਰ ਆਊਗਾ ਜੀ ਮਹਿੰਦੀ ਮਸਟਰਡ ਦੇ ਵਿੱਚ ਆਉਣਾ, ਮਹਿੰਦੀ ਮਸਟਰਡ ਦਾ ਡਬਲ ਟੋਨ ਰਹੂਗਾ ਜੀ। ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਚੈੱਕ ਕਰੋ ਜੀ, ਦੂਸਰਾ ਕਲਰ ਇੰਗਲਿਸ਼ ਕਲਰ ਆਊਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਮਹਿੰਦੀ ਮਸਟਰਡ। ਲਓ ਦੇਖੋ ਜੀ, ਚੈੱਕ ਕਰੋ। ਇਹਨੂੰ ਅਸੀਂ ਮਹਿੰਦੀ ਕਲਰ ਵੀ ਨਹੀਂ ਕਹਿ ਸਕਦੇ, ਅਲੱਗ ਜਿਹਾ ਹੀ ਕਲਰ ਹੈ ਜੀ ਇਹ। ਪਿਸਤਾ ਜਿਹੀ ਵੀ ਸ਼ੇਡ ਦਿੰਦਾ, ਮਹਿੰਦੀ ਜਿਹੀ ਵੀ ਸ਼ੇਡ ਦਿੰਦਾ, ਮਸਟਰਡ ਜਿਹੀ ਵੀ ਸ਼ੇਡ ਦਿੰਦਾ। ਤੇ ਲਓ ਜੀ, ਚੈੱਕ ਕਰੋ, ਨੀਚੇ ਬਣਿਆ ਹੋਇਆ ਬਹੁਤ ਜ਼ਿਆਦਾ ਪਿਆਰਾ ਜਿਹਾ ਘੇਰਾ ਇਹਦਾ, ਉੱਪਰ ਬਣੀ ਹੋਈ ਹੈ ਨੈਕ, ਇਹ ਵਾਲੀਆਂ ਰਹਿਣਗੀਆਂ ਸਲੀਵਸ। ਠੀਕ ਹੈ ਜੀ, ਬੈਕ ਵੀ ਦਿਖਾ ਦਿੰਦੇ ਆ ਇਹਦੀ। ਲਓ, ਪੂਰੀ ਫੁੱਲ ਹੈਵੀ ਰੈਡੀ ਕੀਤੀ ਅਸੀਂ ਬੈਕ ਇਹਦੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਠੀਕ ਹੈ ਜੀ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇਹ ਵਾਲੇ ਸੂਟ ਦੀ ਅਸੀਂ ਸਿਰਫ 1600 ਦੇ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਸਿਲਕ ਪਸ਼ਮੀਨੇ ਦਾ ਜੀ। ਠੀਕ ਹੈ ਜੀ, ਸਿਲਕ ਪਸ਼ਮੀਨੇ ਦਾ 1600 ਦੇ ਵਿੱਚ ਸੂਟ ਲੈ ਸਕਦੇ ਹੋ। ਦੋ ਕਲਰ ਤੁਹਾਨੂੰ ਇਹਦੇ ਮਿਲ ਜਾਣੇ ਆ, ਦੋ ਦੋ ਕਲਰ ਅਵੇਲੇਬਲ ਹੈ ਹਰ ਸੂਟ ਦੇ। ਠੀਕ ਹੈ ਜੀ, ਇਸ ਤੋਂ ਅੱਗੇ ਆਊਗਾ ਜੀ ਇਹ। ਲਓ ਜੀ, ਇਹ ਵੀ ਬਹੁਤ ਹੀ ਸੋਹਣਾ ਸਟੱਫ ਰਹਿਣ ਵਾਲਾ। ਠੀਕ ਹੈ ਜੀ, ਲਓ, ਬਹੁਤ ਪਿਆਰਾ ਜਿਹਾ ਸਟੱਫ ਰਹੂਗਾ ਜੀ, ਪੂਰਾ ਸੋਹਣਾ ਬਣਿਆ ਹੋਇਆ ਚਾਕ ਵਰਕ, ਘੇਰਾ ਵਰਕ। ਦੇਖੋ ਘੇਰਾ ਵਰਕ, ਬਹੁਤ ਪਿਆਰਾ ਘੇਰਾ ਵਰਕ ਬਣਿਆ ਹੋਇਆ। ਸਲੀਵਸ ਦੇ ਉੱਪਰ ਵੀ ਕੰਮ ਹੋਇਆ ਜੀ ਇਹਦੇ। ਲਓ, ਇਹ ਵਾਲਾ ਰਹੂਗਾ ਜੀ ਇਹਦੇ ਸਲੀਵਸ ਦੇ ਉੱਪਰ ਵਰਕ। ਠੀਕ ਹੈ ਜੀ, ਇਹ ਸਲੀਵਸ ਦਾ ਵਰਕ ਰਹੂਗਾ ਜੀ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ 850 ਦੇ ਵਿੱਚ। ਗਰਮ ਸਟੱਫ ਦੇ ਵਿੱਚ ਰਹਿਣਾ ਜੀ, ਇਹ ਕਾਟਨ ਸਟੱਫ ਹੈਗਾ ਜੀ, ਖਾਦੀ ਦੀ ਤਰ੍ਹਾਂ ਕਾਫੀ ਸਟੱਫ ਗਫ ਦੇ ਵਿੱਚ ਰਹਿਣਾ। ਆਰਾਮ ਨਾਲ ਤੁਸੀਂ ਇਹਨੂੰ ਸਰਦੀ ਵਿੱਚ ਵੇਅਰ ਕਰੋ, ਗਰਮੀ ਵਿੱਚ ਵੇਅਰ ਕਰੋ, ਦੋਨੋਂ ਸੀਜ਼ਨ ਵਿੱਚ ਪੈਣ ਵਾਲਾ ਸਟੱਫ ਹੈ। ਤੇ ਪ੍ਰਾਈਸ ਦੇ ਰਹੇ ਤੁਹਾਨੂੰ ਅਸੀਂ ਸਿਰਫ 850 ਦੇ ਵਿੱਚ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਚੈੱਕ ਕਰੋ। ਲਓ ਜੀ, ਇਸ ਤੋਂ ਅਗਲਾ ਸੂਟ ਰਹੂਗਾ ਜੀ ਡਾਇਮੰਡ ਕ੍ਰਸ਼ ਦੇ ਵਿੱਚ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਡਾਇਮੰਡ ਕ੍ਰਸ਼ ਦੇ ਵਿੱਚ। ਬਹੁਤ ਪਿਆਰੀ ਲੁੱਕ ਹੈ ਸੂਟ ਦੀ, ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਲਓ, ਇਹ ਵਾਲਾ ਰਹੂਗਾ ਜੀ, ਸਲੀਵਸ ਦਾ ਵਰਕ ਰਹਿਣਾ ਇਹਦਾ। ਠੀਕ ਹੈ, ਇਹ ਆਊਗਾ ਜੀ ਘੇਰੇ ਦਾ ਵਰਕ, 21 ਇੰਚ, 21.5 ਇੰਚ, 22 ਇੰਚ ਤੱਕ ਤੁਸੀਂ ਘੇਰਾ ਇਹਦਾ ਰੈਡੀ ਕਰ ਸਕਦੇ ਹੋ। ਲਓ ਜੀ, ਇਹਦੀ ਲੁੱਕ ਦੇਖੋ ਸੂਟ ਦੀ ਕਿੱਦਾਂ ਆਉਣੀ ਹੈ। ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਤੁਹਾਨੂੰ ਦਿਖਾਵਾਂਗੇ, ਬਹੁਤ ਪਿਆਰਾ ਸੂਟ ਲੱਗਦਾ ਜੀ। ਹਾਂਜੀ, ਤੁਸੀਂ ਸੂਟ ਦੀ ਲੁੱਕ ਦੇਖੋ ਕਿੱਦਾਂ ਆਉਣੀ ਆ। ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ। ਦੇਖੋ ਜੀ, ਚੈੱਕ ਕਰ ਸਕਦੇ ਹੋ। ਐਦਾਂ ਤੁਸੀਂ ਵੀ ਇਹ ਸੂਟ ਨੂੰ ਰੈਡੀ ਕਰ ਸਕਦੇ ਹੋ ਬਹੁਤ ਪਿਆਰੀ ਜਿਹੀ ਲੁੱਕ ਦੇ ਵਿੱਚ। ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਹਾਂਜੀ, ਪ੍ਰਾਈਸ ਰਹਿਣੀ ਆ ਜੀ ਇਹ ਵਾਲੇ ਸੂਟ ਦੀ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। 850 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਹ 'ਚ ਤੁਹਾਨੂੰ ਕਲਰ ਚੈੱਕ ਕਰਵਾ ਦਿੰਨੇ ਆ। ਲਓ, ਇੱਕ ਆਊਗਾ ਜੀ ਇਹਦੇ ਵਿੱਚ ਵਾਈਨ ਕਲਰ। ਲਓ ਜੀ, ਇਹ ਵਾਲਾ ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਮੂਵ ਜੀ, ਹਲਕਾ ਜਿਹਾ ਲਾਈਟ ਵਾਈਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਆਊਗਾ ਜੀ ਇਹ। ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਠੀਕ ਹੈ ਜੀ, ਪ੍ਰਾਈਸ ਰਹਿਣੀ ਇਹਦੀ 850। ਸਲੀਵਸ ਦੇ ਉੱਪਰ ਵੀ ਕੰਮ ਮਿਲੂਗਾ, ਬਾਟਮ ਵੀ ਤੁਹਾਨੂੰ ਇਹਦੇ ਨਾਲ ਮਿਲੂਗੀ ਜੀ। ਲਓ ਜੀ, ਇਹ ਰਹਿਣੀ ਇਹਦੇ ਨਾਲ ਬਾਟਮ, ਇਹ ਬਾਟਮ ਰਹੂਗੀ ਤੇ ਘੇਰੇ ਦਾ ਵਰਕ ਹੋਇਆ, ਸਲੀਵਸ ਦਾ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਇਹ। ਇਹ ਬਾਟਮ ਇਹਦੇ ਨਾਲ ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਲੁੱਕ ਦਿਖਾਤੀ ਹੈ ਤੁਹਾਨੂੰ ਸੂਟ ਦੀ ਕਿੱਦਾਂ ਆਉਣੀ ਹੈ ਤੇ ਪ੍ਰਾਈਸ ਸਿਰਫ ਦੇ ਰਹੇ ਤੁਹਾਨੂੰ 850। 850 ਦੇ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਅਗਲਾ ਸੂਟ ਰਹੂਗਾ ਜੀ। ਲਓ, ਇਹ ਚੈੱਕ ਟਿਸ਼ੂ ਦੇ ਉੱਪਰ ਰੈਡੀ ਹੈ ਜੀ, ਇਹ ਨਿਊ ਸਟੱਫ ਹੈ, ਚੈੱਕ ਟਿਸ਼ੂ ਦੇ ਉੱਪਰ ਰੈਡੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ ਚੈੱਕ ਟਿਸ਼ੂ ਦੇ ਉੱਪਰ। ਚੈੱਕ ਕਰੋ ਜੀ। ਲਓ, ਇਹ ਆਊਗਾ ਜੀ ਚੈੱਕ ਟਿਸ਼ੂ ਦੇ ਉੱਪਰ, ਬਹੁਤ ਹੀ ਪਿਆਰਾ ਜਿਹਾ। ਨਜ਼ਦੀਕ ਤੋਂ ਵਰਕ ਤੁਸੀਂ ਦੇਖ ਸਕਦੇ ਹੋ, ਚੈੱਕ ਟਿਸ਼ੂ ਆ ਜੀ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਠੀਕ ਹੈ ਜੀ, ਇਹ ਸਟੱਫ ਦਾ ਫਰਕ ਹੈ ਥੋੜਾ ਜਿਹਾ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ 950। ਠੀਕ ਹੈ, ਇਹ ਵਾਲੇ ਸੂਟ ਦੀ ਪ੍ਰਾਈਸ 950 ਰਹਿਣ ਵਾਲੀ ਹੈ। ਬੈਸਟ ਕੁਆਲਿਟੀ ਦਾ ਸਟੱਫ ਜ਼ਿਆਦਾ ਵਧੀਆ ਯੂਜ਼ ਹੋਇਆ ਜੀ ਇਹਦੇ ਉੱਪਰ, ਚੈੱਕ ਟਿਸ਼ੂ ਦੇ ਉੱਪਰ। ਠੀਕ ਹੈ ਜੀ, ਅਗਲਾ ਰਹੂਗਾ ਜੀ, ਲਓ, ਇਹ ਰਹੂਗਾ ਜੀ ਇੱਕ ਇਹ ਵਾਲਾ ਕਲਰ ਮਿਲੂਗਾ। ਲਓ ਜੀ, ਇੱਕ ਇਹ ਵਾਲਾ ਸੂਟ ਹੈ ਜੀ, ਇਹ ਵਾਲਾ ਆਊਗਾ ਜੀ ਮਖਮਲੀ ਸਿਲਕ ਦੇ ਉੱਪਰ। ਠੀਕ ਹੈ ਜੀ, ਇਹ ਮਖਮਲੀ ਸਿਲਕ ਦੇ ਉੱਪਰ ਰੈਡੀ ਹੈ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਇਹ ਆਊਗਾ ਜੀ ਗਾਜਰੀ ਜਿਹਾ ਕਲਰ ਆਉਣਾ। ਠੀਕ ਹੈ ਜੀ, ਕੈਰਟ ਕਲਰ ਹੈ, ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਇਹ ਆ ਗਿਆ ਮਖਮਲੀ ਸਿਲਕ ਦੇ ਉੱਪਰ। ਇਹਦੀ ਵੀ ਜਿਹੜੀ ਪ੍ਰਾਈਸ ਰਹਿਣੀ ਹੈ ਉਹ 950 ਰਹਿਣੀ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ 950 ਰਹਿਣੀ ਹੈ। ਮਖਮਲੀ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ। ਦੇਖੋ, ਇਹ ਰਹਿਣਾ ਸਲੀਵਸ ਦੇ ਕੰਮ ਇਹਦਾ, ਇਹ ਸਲੀਵਸ ਦਾ ਕੰਮ ਹੈ ਜੀ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 950 ਰੁਪਏ। ਠੀਕ ਹੈ ਜੀ, ਤੇ ਇੱਕ ਸੀਗਾ ਚੈੱਕ ਟਿਸ਼ੂ ਦੇ ਉੱਪਰ, ਇੱਕ ਮਖਮਲੀ ਸਿਲਕ ਦੇ ਉੱਪਰ ਰਹਿਣਾ ਸੀ, ਤੇ ਇੱਕ ਆਹ ਵਾਲਾ ਕਲਰ ਦੇਖੋ ਜੀ, ਇਹ ਵੀ ਡਾਇਮੰਡ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਕੈਰਟ ਕਲਰ ਆਊਗਾ। ਲਓ ਚੈੱਕ ਕਰੋ ਜੀ, ਕੈਰਟ ਕਲਰ ਆਉਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦੀ ਪ੍ਰਾਈਸ 850 ਰਹਿਣੀ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਇਹਦੀ 850। ਲਓ ਜੀ, ਇਹ ਵਾਲਾ ਦੇਖੋ ਜੀ, ਸਲੀਵਸ ਦੇ ਕੰਮ ਹੋਇਆ, ਬਹੁਤ ਪਿਆਰਾ ਜਿਹਾ ਸੂਟ ਰਹਿਣਾ ਜੀ। ਲੁੱਕ ਤੁਹਾਨੂੰ ਦਿਖਾਈ ਦਿੱਤੀ ਹੈ ਸੂਟ ਦੀ ਕਿੱਦਾਂ ਆਣੀ ਆ। ਠੀਕ ਹੈ ਜੀ, ਇਹਦੇ ਵਿੱਚ ਇੱਕ ਤੁਹਾਨੂੰ ਕਲਰ ਮਿਲੂਗਾ ਇਹ ਵਾਲਾ। ਲਓ, ਬਹੁਤ ਹੀ ਸੋਹਣਾ ਜਿਹਾ ਕਲਰ ਰਹਿਣਾ ਜੀ ਇਹ ਵਾਲਾ, ਬਹੁਤ ਪਿਆਰਾ ਜਿਹਾ। ਲਓ ਜੀ, ਇਹਦੀ ਵੀ ਪ੍ਰਾਈਸ 850 ਰਹਿਣੀ ਹੈ ਜੀ। ਇਹ ਵੀ ਬਹੁਤ ਪਿਆਰਾ ਜਿਹਾ ਕਲਰ ਮਿਲੂਗਾ। ਸਲੀਵਸ ਦੇ ਉੱਪਰ ਤੁਹਾਨੂੰ ਕੰਮ ਮਿਲਣਾ ਹੀ ਮਿਲਣਾ, ਹਰ ਇੱਕ ਦੀਆਂ ਸਲੀਵਸ ਤੇ ਵਰਕ ਹੋਇਆ। ਦੇਖੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਆਇਆ ਜੀ ਇਹਦੀਆਂ ਸਲੀਵਸ ਦੇ ਕੰਮ। ਇਹ ਸਲੀਵਸ ਦੇ ਉੱਪਰ ਵਰਕ ਹੋਇਆ, ਘੇਰੇ ਉੱਪਰ ਵਰਕ ਹੋਇਆ। ਪ੍ਰਾਈਸ ਇਹਦੀ 850 ਹੀ ਰਹਿਣੀ ਹੈ। ਤੇ ਇਹਦੇ ਵਿੱਚ ਇੱਕ ਆਊਗਾ ਜੀ ਇਹ ਵਾਲਾ ਕਲਰ, ਥੋੜਾ ਜਿਹਾ ਲਾਈਟ ਸੀ ਗ੍ਰੀਨ ਜਿਹਾ ਸ਼ੇਡ ਆਂਦਾ। ਲਓ, ਇਹ ਲਾਈਟ ਸੀ ਗ੍ਰੀਨ ਜਿਹਾ ਕਲਰ ਆਂਦਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ। ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਾਈਸ ਇਹਦੀ ਵੀ 850 ਹੀ ਰਹਿਣੀ ਹੈ। ਸਲੀਵਸ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਜੀ, ਇਹਦੇ ਵੀ ਸਲੀਵਸ ਦੇ ਉੱਪਰ ਵਰਕ ਮਿਲੂਗਾ। ਸਲੀਵਸ ਹੀ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹ ਰਹਿਣਗੀਆਂ ਜੀ ਸਲੀਵਸ, ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ ਜੀ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ 850 ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਵਾਂਗੇ। ਲਓ ਜੀ, ਇੱਕ ਇਹ ਵਾਲਾ ਸੂਟ ਆ ਗਿਆ ਜੀ। ਲਓ ਜੀ, ਇਹਦੇ ਨੈਕ ਉੱਪਰ ਵੀ ਵਰਕ ਹੋਇਆ, ਬਹੁਤ ਸੋਹਣਾ ਜਿਹਾ ਘੇਰਾ ਬਣਿਆ ਹੋਇਆ, ਬਹੁਤ ਪਿਆਰਾ ਸੂਟ ਹੈ ਜੀ। ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ। 43 44 ਤੱਕ ਤੁਸੀਂ ਇਹਦੀ ਲੈਂਥ ਕਰ ਸਕਦੇ ਹੋ। ਇਹਦੀ ਪ੍ਰਾਈਸ ਰਹਿਣੀ ਹੈ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਜੀ, ਚੈੱਕ ਕਰੋ, ਬਹੁਤ ਸੋਹਣਾ ਸੂਟ ਲੱਗਦਾ ਬਣਿਆ ਹੋਇਆ ਇਹ ਵਾਲਾ। ਦੇਖੋ ਜੀ, ਬਹੁਤ ਪਿਆਰੀ ਜਿਹੀ ਲੁੱਕ ਆਣੀ ਹੈ ਸੂਟ ਦੀ। ਪ੍ਰਾਈਸ ਰਹਿਣੀ ਹੈ ਜੀ ਇਹਦੀ 900 ਰੁਪਏ।
ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਬਣਿਆ ਹੋਇਆ ਪਾਕਟ ਵਰਕ ਵਾਲਾ ਸੂਟ। ਇਹ ਪਾਕਟ ਵਰਕ ਵਾਲਾ ਸੂਟ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਪਾਕਟ ਵਰਕ ਵਾਲਾ ਸੂਟ ਹੈ, ਬਹੁਤ ਸੋਹਣਾ ਬਣਿਆ ਹੋਇਆ ਘੇਰਾ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਪਾਕਟ ਵਰਕ ਵਾਲਾ। ਪਸ਼ਮੀਨੇ ਤੇ ਰੈਡੀ ਹੈ ਜੀ। ਪ੍ਰਾਈਸ ਇਹਦੀ 1250 ਰਹਿਣੀ ਹੈ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਪੂਰੀਆਂ ਫੁੱਲ ਹੈਵੀ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣਗੀਆਂ। ਠੀਕ ਹੈ ਜੀ, ਇਹਦਾ ਤੁਸੀਂ ਜਿਹੜਾ ਘੇਰਾ ਮਿਲੂਗਾ ਤੁਹਾਨੂੰ 21 ਇੰਚ। ਇਹ ਦੋ ਸੂਟ ਆ ਜੀ ਸਾਡੇ ਕੋਲੇ, 21 ਇੰਚ ਤੱਕ ਵੀ ਲੈ ਸਕਦੇ ਹੋ। ਠੀਕ ਹੈ ਜੀ, 21 ਇੰਚ ਤੱਕ, 22 ਇੰਚ ਤੱਕ ਆਰਾਮ ਨਾਲ ਤੁਸੀਂ ਇਹਨੂੰ ਲੈ ਸਕਦੇ ਹੋ। 21-22 ਇੰਚ ਤੱਕ ਇਹਦਾ ਘੇਰਾ ਰਹਿਣ ਵਾਲਾ ਇਹ ਵਾਲੇ ਸੂਟ ਦਾ ਜੀ। ਠੀਕ ਹੈ ਜੀ, 21 ਇੰਚ ਵਾਲਾ ਵੀ ਤੁਹਾਨੂੰ ਸੂਟ ਮਿਲ ਜੂਗਾ, 22 ਵਾਲਾ ਵੀ ਮਿਲ ਜੂਗਾ। ਪ੍ਰਾਈਸ 1250 ਰਹਿਣੀ ਹੈ, ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਲੈ ਕੇ ਆਵਾਂਗੇ ਨਵੀਂ ਕਲੈਕਸ਼ਨ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।